ਕਿਹੜੀਆਂ ਟੀਮਾਂ ਜਿੰਨੀਆਂ ਕੁ ਕਲੀਅਰ ਹੋਊਗੀਆਂ ਮਿੱਤਰੋ ਬਈ ਕਿਹੜਾ ਕਿਸ 'ਚ ਖੇਡਣਾ, ਕਿਉਂਕਿ ਜੋ ਸਵਾਦ ਆਉਣਾ ਨਾ ਵਰਲਡ ਕੱਪ ਦਾ। ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਨਹੀਂ ਆ, ਇਸ ਵਾਲੀ ਵੀਡੀਓ 'ਚ ਤੁਹਾਨੂੰ ਵਰਲਡ ਕੱਪ ਦੀ ਅਪਡੇਟ ਦੇਣੀ ਆ ਬਈ ਕਿਹੜੀਆਂ ਟੀਮਾਂ ਜਿੰਨੀਆਂ ਕੁ ਕਲੀਅਰ ਹੋਊਗੀਆਂ ਮਿੱਤਰੋ, ਬਈ ਕਿਹੜਾ ਕਿਸ 'ਚ ਖੇਡਣਾ, ਕਿਉਂਕਿ ਜੋ ਸਵਾਦ ਆਉਣਾ ਨਾ ਵਰਲਡ ਕੱਪ ਦਾ, ਪਾਕਿਸਤਾਨ, ਇੰਡੀਆ, ਅਲੱਗ-ਅਲੱਗ ਟੀਮਾਂ ਦੇ ਮਿੱਤਰੋ ਮੈਚ ਆ। ਜਾਂ ਵੀ ਏ ਪਲੱਸ ਤੋਂ ਉੱਪਰ ਜਿਹੜੇ ਟੌਪ ਦੇ ਮੱਲ ਆ, ਜਿਨ੍ਹਾਂ ਕਰਕੇ ਲੋਕੀ ਕਬੱਡੀ ਦੇਖਦੇ ਆ, ਜਿਨ੍ਹਾਂ ਦਾ ਨਾਮ ਬਣਿਆ ਹੋਇਆ ਮਿੱਤਰੋ, ਜਿਨ੍ਹਾਂ ਨੂੰ ਮਨਾਂ ਮੂੰਹੀ ਪਿਆਰ ਕਰਦੇ ਆ ਲੋਕ, ਉਹ ਸਾਰੇ ਹੀ ਮੱਲ ਖੇਡਣੇ ਆ। ਸੋ ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਵਰਲਡ ਕੱਪ ਦੀਆਂ ਉਡੀਕਾਂ ਹੁੰਦੀਆਂ ਹਰ ਵਾਰ, ਜਦੋਂ ਇਹ ਹੁੰਦਾ ਮਿੱਤਰੋ ਉਦੋਂ ਸਿਰਾ ਹੋਣਾ ਲਾਜ਼ਮੀ ਹੁੰਦਾ, ਕਿਉਂਕਿ ਹਰ ਇੱਕ ਟੀਮ ਹੀ ਬੈਲੈਂਸ ਹੁੰਦੀ ਆ। ਦੋ ਤਿੰਨ ਟੀਮਾਂ ਜੋ ਕਲੀਅਰ ਆ ਉਹ ਤੁਹਾਨੂੰ ਕਲੀਅਰ ਕਰਦੇ ਆ। ਬਾਕੀ ਟੂਰਨਾਮੈਂਟ ਬਹੁਤ ਤਕੜਾ ਹੋਣਾ, ਲਾਈਵ ਦਾ ਵੀ ਕਲੀਅਰ ਕਰਾਂਗੇ ਤੁਹਾਨੂੰ ਵੀ ਹੋਣਾ ਜਾਂ ਨਹੀਂ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲਾਂ ਓਨਟਾਰੀਓ ਦੇ ਸੀਜ਼ਨ ਦੇ ਬੈਸਟ ਰੇਡਰ ਤੇ ਜਾਫੀ, ਉਹ ਹੱਕ ਆ ਜ਼ਰੂਰ ਦੱਸਣ ਦਾ। Canada ਦੀ ਵੀਡੀਓ ਆ ਮਿੱਤਰੋ। ਅੰਬੇ ਨੇ ਜੋ ਗੇਮ ਦਿਖਾਈ ਆ ਪੰਜਾਬ 'ਚ, ਉਹਨੇ ਉਹੀ ਵਰਤਾਰਾ Canada 'ਚ ਕੀਤਾ ਮਿੱਤਰੋ। ਉਦਾਂ ਕੋਈ ਗੇਮ ਉਹਨੇ Canada 'ਚ ਦਿਖਾਤੀ ਤੇ ਦੱਸਤਾ ਵੀ ਮਾਝੇ ਵਾਲਾ ਝੋਟਾ ਉਦਾਂ ਹੀ ਫਿੱਟ ਆ, ਉਦਾਂ ਹੀ ਸਿਰਾ ਕਰਦਾ, ਭਾਵੇਂ ਗਰਮੀ ਲੀਗ ਤੇ ਹੀ ਰਹਿੰਦਾ। ਬੈਸਟ ਰੇਡਰ ਨਿਕਲਿਆ ਸੀਜ਼ਨ ਦਾ, ਇਹ ਵੀ ਮਿੱਤਰੋ ਕਮਾਲ ਕਰੀ ਆਉਂਦਾ ਸੁਰ ਸਿੰਘੀਆ। ਉਧਰੋਂ ਸ਼ੀਲੂ ਦੇ ਰਿਕਾਰਡ ਬਣਾਈ ਆਉਂਦਾ, ਰਿਕਾਰਡ ਆਪ ਹੀ ਤੋੜੇ ਮਿੱਤਰੋ, ਆਪ ਹੀ ਬਣਾਉਂਦਾ ਹਰਿਆਣੇ ਵਾਲਾ। ਲਗਾਤਾਰ ਤਿੰਨ ਵਾਰ ਮਿੱਤਰੋ ਸੀਜ਼ਨ ਦਾ ਬੈਸਟ ਬਣਿਆ ਟੋਰਾਂਟੋ ਸੀਜ਼ਨ ਦਾ। ਸੋ ਉਸ ਭਰਾ ਨੂੰ ਵੀ ਮੁਬਾਰਕਾਂ। ਆਉਣੇ ਆ ਮਿੱਤਰੋ ਆਪਾਂ ਵਰਲਡ ਕੱਪ ਤੇ ਟੀਮਾਂ ਤੁਹਾਨੂੰ ਦੱਸ ਦਿੰਨਾ। Canada West, Canada East, U S A the team ਆ, ਪਾਕਿਸਤਾਨ ਦੀ ਟੀਮ ਆ, ਹੋਰ ਵੀ ਦੋ ਤਿੰਨ ਟੀਮਾਂ, ਇੰਗਲੈਂਡ ਦੀ ਹੋਊ ਟੀਮ, ਵਧੀਆ ਟੀਮਾਂ ਖੇਡਣੀਆਂ ਜਾਣੀ ਕਿ। ਬਾਕੀ ਆਉਣੇ ਆ ਮਿੱਤਰੋ Canada ਦੀ ਟੀਮ 'ਚ ਕਿਹੜੇ ਕਿਹੜੇ ਖੇਡਣੇ ਆ। ਬੀ ਸੀ ਦੇ ਨਾਂ ਤੇ ਆ Canada ਦੀ ਟੀਮ, ਇਹ ਹੋ ਸਕਦਾ ਵੈਸਟ ਹੋਵੇ, ਈਸਟ ਹੋਵੇ, ਇਹ ਕਲੀਅਰ ਨਹੀਂ ਆਪਾਂ ਨੂੰ। ਇਹਦੇ 'ਚ ਮਿੱਤਰੋ ਰੇਡਰ ਆ ਗੁਰਪ੍ਰੀਤ ਬੁਰਜਹਰੀ, ਬਣੀ ਸਮਾਣਿਆਂ ਨੇ ਸਮਾਣੇ ਵਾਲਾ ਖੇਡੂਗਾ, ਗੋਰਾ ਸਰਹਾਲੀ ਮਾਂਡਾ, ਕਾਲਾ ਧੂਰਕੋਟ ਵਾਲਾ ਤੇ ਭੂਰੀ ਛੰਨਾ ਵਾਲਾ ਹੋ ਸਕਦਾ, ਪਰ ਉਹ ਪੰਜਾਬ 'ਚ ਹੀ ਆ, ਉਹ ਸ਼ਾਇਦ ਨਹੀਂ ਖੇਡਦਾ। ਸੋ ਬਹੁਤ ਵਧੀਆ ਰੇਡਰ ਹੋਊਗਾ ਇੱਕ ਹੋਰ। ਤੇ ਜਾਫੀਆਂ ਦੀ ਗੱਲ ਕਰੀਏ, ਯਾਦ ਕੋਟਲੀ ਆ ਮਿੱਤਰ, ਗੋਪੀ ਮਾਨਕੀ ਬਰਸਾਲਪੁਰੀਆ ਜਦੋਂ ਮੂਹਰੇ ਹੋ ਕੇ ਰੋਕਦਾ ਮਿੱਤਰੋ, ਉਹ ਵੀ ਕਮਾਲਾਂ ਕਰੂਗਾ। ਅੰਮ੍ਰਿਤ ਦੀ ਖੇਡ ਆ, ਦਲਜਿੰਦਰ ਔਜਲੇ ਵਾਲ ਨੇ ਖੇਡਣਾ ਮਿੱਤਰੋ। ਸੋ ਵਧੀਆ ਟੀਮ ਆ। ਯੂ ਐਸ ਏ ਦੀ ਟੀਮ ਦੀ ਗੱਲ ਕਰੀਏ, ਰੇਡਰ ਟੌਪ ਦੇ ਹੀ ਆ, ਸ਼ਾਮਸ਼ਪੁਰੀਆ ਉਵੇਂ ਹੀ ਟੌਪ ਤੇ ਚੱਲੀ ਆਉਂਦਾ ਮਿੱਤਰੋ। ਮੰਨਾ ਬਾਲਣੋਂ ਵਾਲਾ, ਜੈਰੋ ਚਵੇਰ ਨੇ ਰਿਕਾਰਡ ਬਣਾਇਆ ਵੀ ਮੈਂ ਰੁਕਦਾ ਹੀ ਨਹੀਂ ਪੰਜਾਬ ਚੋਂ, ਭੁਲੱਥਾਂ 'ਚ ਸਿਰਾ ਕਰਕੇ ਗਿਆ ਮਿੱਤਰੋ। ਪਾਲੀ ਫਤਿਹਗੜ੍ਹ ਛੰਨਾ ਵਾਲਾ ਤੇ ਬੱਗਿਆਂ ਵਾਲੇ ਦੁੱਲੇ ਨੂੰ ਕੌਣ ਨਹੀਂ ਜਾਣਦਾ। ਤੇ ਇੱਕ ਹੋਰ ਰੇਡਰ ਆ ਮਿੱਤਰੋ ਟੌਪ ਦਾ। ਤੇ ਜਾਫੀਆਂ ਦੀ ਗੱਲ ਕਰੀਏ, ਸਣੀ ਕਾਲੇ ਸੰਘਿਆਂ ਵਾਲਾ, ਜੱਗਾ ਚਿੱਟੀ ਆ, ਗੁਰੂ ਥੋਪੀਆ, ਮੰਗੀ ਬੱਗਾ ਪਿੰਡ ਆ, ਗਿੰਦਾ ਸੰਧੂ ਚੱਠੇ ਵਾਲਾ ਮਿੱਤਰੋ, ਤੇ ਇੱਕ ਹੋਰ ਜਾਫੀ ਕਮਾਲ ਦਾ ਖੇਡੂਗਾ ਇਹਨਾਂ ਨਾਲ। ਇੰਟਰਨੈਸ਼ਨਲ ਕਬੱਡੀ ਵੈਸਟ ਦੀ ਟੀਮ ਹੋਊ ਸ਼ਾਇਦ, ਹੋਰ ਚ ਦੁੱਗਾਂ ਵਾਲਾ ਖੁਸ਼ੀ ਹੋਊਗਾ ਮਿੱਤਰੋ, ਉਹਨੇ ਵੀ ਖੇਡਣਾਗਾ ਤੇ ਉਹ ਵੈਸੇ ਰਿਟਾਇਰਮੈਂਟ ਕਹਿੰਦਾ ਛੱਡਣੀ ਆ ਕਬੱਡੀ, ਪਰ ਉਮੀਦ ਆ ਵੀ ਇਦਾਂ ਦਾ ਕੁਝ ਨਹੀਂ ਕਹਿੰਦਾ ਕਰਦਾ ਖੁਸ਼ੀ। ਪਾਕਿਸਤਾਨ ਦੀ ਟੀਮ 'ਚ ਹੀਰਾ ਬੱਟ, ਉਬੈਦੁੱਲਾ ਰਾਜਪੂਤ, ਜਾਫਰ ਕੰਬੋਜ, ਰਾਣਾ ਅਲੀ ਸ਼ਾਨ ਆ ਮਿੱਤਰੋ, ਮੌਸਮ ਢਿੱਲੋਂ, ਜਾਫਰ ਅਲੀ ਸੱਪਾਂ ਵਾਲਾ ਮਿੱਤਰੋ, ਦੁੱਲਾ ਜੱਟ। ਸੋ ਵਧੀਆ ਟੀਮ ਇਹਨਾਂ ਦੀ ਹੋਊਗੀ। ਪਲੇਅਰ ਦੱਸ ਦਿੰਦਾ ਹੁਣ ਮੈਂ ਬਈ ਕਿਹੜੇ ਕਿਹੜੇ ਹੋਰ ਵੀ ਪਲੇਅਰ ਆ ਰਹੇ ਆ ਹੋਰ ਟੀਮਾਂ ਦੱਸ ਦਿੰਦਾ ਮਿੱਤਰੋ। ਜੱਗੂ ਹਾਕਮ ਵਾਲੀਆ, ਫਰਿਆਦ ਅਲੀ ਕਾਲ ਸਿੰਘ ਵਾਲਾ, ਇੰਦਰ ਸ਼ੰਕਰ ਸਾਧਵਾ, ਪਾਲਾ ਜਲਾਲਪੁਰੀਆ, ਬੋਲਟ ਖੀਰਾਂ ਵਾਲੀਆ, ਚਿੱਤਪਾਲ ਚਿੱਟੀ, ਪੈਸਟਲ ਭਿੰਡਰ ਸੁਰਖਪੁਰੀਆ, ਯਾਦਾ ਜੋਤਾ ਮਹਿਮਦਵਾਲੀਆ, ਸ਼ੀਲੂ ਹਰਿਆਣੇ ਵਾਲਾ, ਸੁਰ ਸਿੰਘੀ ਆਂਬਾ ਮਿੱਤਰੋ, ਰਵੀ ਦਿਉਰਾ, ਮਨੀਸ਼ ਬਲਾਰਾ, ਅਮਨ ਦਿਉਰਾ, ਵਿਨੇ ਖੱਤਰੀ, ਹੋਰ ਵੀ ਬਹੁਤ ਤਗੜੇ ਤਗੜੇ ਮੱਲ ਮਿੱਤਰੋ ਇਹ ਵਰਲਡ ਕੱਪ ਤੇ ਹਿੱਸਾ ਲੈਣਗੇ, ਕਮਾਲਾਂ ਕਰਨਗੇ ਤੇ ਸਿਰਾ ਲਾਉਣਗੇ ਮਿੱਤਰੋ। ਇਹ ਦੇਖਣ ਵਾਲੀ ਹੋਣੀ ਆ ਗੱਲਬਾਤ ਬਈ ਕੀ ਬਣਦਾ ਵਰਲਡ ਕੱਪ ਤੇ, ਕੀ ਚੀਜ਼ ਹੋਊਗੀ ਮਿੱਤਰੋ। ਸੋ ਬਾਕੀ ਮੈਂ ਦੱਸਦਾ ਅਗਲੀ ਵੀਡੀਓ 'ਚ ਜਾਣਕਾਰੀ ਉਸੇ ਦਿਨ। ਹੁਣ ਬਾਕੀ live ਦੀ ਗੱਲ ਕਰੀਏ, ਉਮੀਦ ਆ ਵੀ ਚੱਲੂਗਾ live, ਕੁਛ ਕੁ ਲੇਟ ਦੇਖਣ ਨੂੰ ਮਿਲ ਸਕਦਾ ਕਿਉਂਕਿ ਜੋ ਹੈ ਉੱਥੇ ਦਰਸ਼ਕ ਨਹੀਂ ਪਹੁੰਚਦੇ ਯਾਰ ਜੇ live ਚੱਲ ਜਾਂਦਾ ਵਰਲਡ ਕੱਪ ਤੇ, ਤਾਂ ਕਰਕੇ ਜੋ ਹੈ ਇਹ ਚੀਜ਼ ਕਹੀ ਆ ਉਹਨਾਂ ਨੇ ਵੀ ਉਮੀਦ ਆ ਵੀ ਜ਼ਰੂਰ live ਚੱਲੂਗਾ। ਬਾਕੀ ਹੋਰ ਮੁੰਡਿਆਂ ਨੂੰ ਕਿਹਾ ਆਪਾਂ ਵੀ live ਜ਼ਰੂਰ ਕਰਿਓ ਉੱਥੇ ਜਾ ਕੇ, ਤੇ ਲਿੰਕ ਮੈਨੂੰ ਮਿਲ ਗਿਆ ਤਾਂ ਉਹ ਤੁਹਾਡੇ ਤਾਈਂ ਸ਼ੇਅਰ ਤੁਹਾਨੂੰ ਕਮੈਂਟ ਬਾਕਸ 'ਚ ਮਿਲ ਜੂਗਾ ਜ਼ਰੂਰ। ਸੋ ਉਸ ਦੇ ਦਿਨ ਤੁਹਾਨੂੰ ਲਿੰਕ ਵੀ ਦੇ ਦਾਂਗੇ ਆਪਾਂ। ਸੋ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਜਿਓ ਤਾਂ ਕਿ ਤੁਹਾਨੂੰ ਉਸੇ ਵਾਲੀ ਉਸੇ ਦਿਨ ਦੀ ਵੀਡੀਓ ਮਿਲ ਜੇ ਤੇ ਤੁਸੀਂ live ਦਾ ਆਨੰਦ ਵੀ ਮਾਣ ਸਕੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਜ਼ਰੂਰ। ਧੰਨਵਾਦ।